ਬਾਈਬਲ ਦੀ ਐਕਚੁਅਲ ਕਾਸਟ ਇਸ ਵੇਲੇ ਦੇ ਹਿਸਾਬ ਨਾਲ 80,000 ਰੁਪਏ ਤੋਂ ਵੱਧ ਪੈਂਦੀ ਆ ਇੱਕ ਪਵਿੱਤਰ ਬਾਈਬਲ ਦੀ ਛਪਾਈ। ਜਿਹੜਾ ਉਹਦੇ ਤੇ ਪੇਪਰ ਯੂਜ਼ ਕੀਤਾ ਜਾਂਦਾ, ਤੁਹਾਨੂੰ ਪਤਾ ਉਹ ਪੇਪਰ ਡਾਲਰਸ ਬਣਾਉਣ ਦੇ ਲਈ ਯੂਜ਼ ਕੀਤਾ ਜਾਂਦਾ ਆ। ਤੁਸੀਂ ਦੇਖੋ ਕਿੰਨਾ ਪਤਲਾ ਜਿਹਾ ਪੇਪਰ ਆ, ਕਿੰਨੀ ਬਰੀਕ ਲਿਖਤ ਆ, ਕੱਲਾ ਕੱਲਾ ਅੱਖਰ ਸਮਝ ਆਉਂਦਾ ਆ, ਫੇਰ ਵੀ ਉਹ ਪੇਪਰ ਜਿਹੜਾ ਆ ਛੇਤੀ ਕੀਤਿਆਂ ਫਟਦਾ ਨਹੀਂ, ਨਹੀਂ ਤੇ ਅਦਰਵਾਈਜ਼ ਇਦਾਂ ਦਾ ਪੇਪਰ ਜਿਹੜਾ ਆ ਉਹ ਬਹੁਤ ਛੇਤੀ ਫਟ ਸਕਦਾ ਆ, ਪਰ ਇਹ ਨੋਟ ਵਾਂਗ ਫੁੱਲਦਾ ਆ, ਫਟਦਾ ਨਹੀਂ, ਕਿਉਂਕਿ ਇਹਨੂੰ ਡਾਲਰ ਵਾਲੀ ਕੁਆਲਿਟੀ ਦਾ ਪੇਪਰ ਲੱਗਾ ਇਹ। ਔਰ ਇਸ ਵੇਲੇ ਇਹਦੀ ਪ੍ਰਿੰਟਿੰਗ $1000 ਪਲੱਸ, 1000 US dollar plus ਪੈਂਦੀ ਆ। ਔਰ ਇਹਦੇ ਪਿੱਛੇ ਬਹੁਤ ਵੱਡੇ ਵੱਡੇ ਮਹਾਨ ਦਾਨੀ ਆ ਜਿਹੜੇ ਆਲਰੇਡੀ ਚੈਰਿਟੀ ਕਰ ਰਹੇ ਆ ਕਿ ਨਾ ਮਾਤਰ ਕੀਮਤ ਦੇ ਉੱਤੇ ਪਰਮੇਸ਼ਵਰ ਦਾ ਵਚਨ ਜਿਹੜਾ ਆ ਇਹ ਬਹੁਤ ਸਾਰੇ ਲੋਕਾਂ ਤੱਕ ਪਹੁੰਚ ਸਕੇ ਤੇ ਉਹ ਬਚਾਏ ਜਾ ਸਕਣ। ਅਗਰ ਤੁਸੀਂ ਇਹ ਬਾਈਬਲ 80,000 ਰੁਪਏ ਦੀ ਖਰੀਦੀ ਹੋਈ ਹੋਵੇ, ਤੁਸੀਂ ਇਹਨੂੰ ਸਾਂਭ ਸਾਂਭ ਕੇ ਰੱਖਣਾ, ਹੋ ਸਕਦਾ ਬੈਠਕ ਦੇ ਵਿੱਚ ਰੱਖੋ ਕਿ ਹਰ ਬੰਦਾ ਦੇਖੇ ਵੀ ਐਡੀ ਕੀਮਤੀ ਚੀਜ਼ ਇਹਨੇ ਖਰੀਦੀ ਆ। ਅੱਧੇ ਤੋਲੇ ਦੀ ਮੁੰਦੀ ਵੀ ਤੁਸੀਂ ਐਵੇਂ ਹੀ ਨਲਕੇ ਦੇ ਉੱਤੇ ਨਹੀਂ ਟੰਗ ਦਿੰਦੇ, ਤਾਂ ਇਹ ਤੋਲੇ ਦੇ ਨਾਲੋਂ ਵੀ ਵੱਧ ਕੀਮਤੀ ਆ, ਸੋਨੇ ਦੇ ਨਾਲੋਂ। ਇਹਨੂੰ ਪੜ੍ਹਨਾ ਸਿੱਖ ਲਓ ਭਾਗਾਂ ਵਾਲਿਓ, ਬਹੁਤ ਛੇਤੀ ਇਹ ਹੱਥਾਂ ਚੋਂ ਖੋਹ ਲਈ ਜਾਣੀ, ਪ੍ਰਿੰਟ ਹੋਣੀ ਬੰਦ ਹੋ ਜਾਣੀ ਆ। ਤੇ ਜਿਨ੍ਹਾਂ ਦੇ ਕੋਲੇ ਨਹੀਂ ਆ, ਹੁਣ ਇਹ 80,000 ਦੀ ਨਹੀਂ ਮਿਲਦੀ, ਬਹੁਤ ਸਵੱਲੀ ਮਿਲਦੀ ਆ, ਖਰੀਦ ਲਓ। ਸੂਟ ਦੋ ਵੀ ਹੋਣਗੇ ਨਾ, ਤੇ ਜੇ ਤੁਹਾਨੂੰ ਬਰਕਤ ਵਾਲੇ ਵਚਨ ਪਤਾ ਲੱਗ ਗਏ, ਤੁਸੀਂ ਬਰਕਤ ਵਾਲੇ ਵਚਨ ਬੋਲ ਕੇ ਪ੍ਰਾਰਥਨਾ ਕਰਨ ਲੱਗ ਗਏ, ਤੇ ਭਾਵੇਂ ਸੂਟਾਂ ਵਾਲੀ ਫੈਕਟਰੀ ਲਾ ਲਿਓ। ਇੱਕ ਵਾਰੀ ਵਚਨ ਖਰੀਦ ਲਓ, ਵਚਨ ਨੂੰ ਸਿੱਖ ਲਓ। ਹਾਲੇਲੂਇਆ। ਅੱਜ ਜਿੰਨਿਆਂ ਕੋਲ ਬਾਈਬਲਸ ਨਹੀਂ, ਉਹ ਬਾਈਬਲਸ ਲੈ ਕੇ ਜਾਣ। ਅਗਰ ਬੁੱਕ ਸ਼ਾਪ ਤੇ ਬਾਈਬਲਸ ਥੁੜ ਜਾਣ ਤਾਂ ਬੁੱਕ ਸ਼ਾਪ ਵਾਲਿਆਂ ਨੂੰ ਅਸੀਂ ਰਿਕੁਐਸਟ ਕਰਦੇ ਹਾਂ ਕਿ ਐਜ਼ ਸੂਨ ਐਜ਼ ਪੋਸੀਬਲ ਜਿਹੜਾ ਆ ਉਹ ਇੰਤਜ਼ਾਮ ਕੀਤਾ ਜਾਵੇ ਬਾਕੀ ਦੇ ਅਗਲੇ ਸੰਡੇ ਨੂੰ ਲੈਣ। ਪਰ ਖੋਜੇਵਾਲ ਚਰਚ ਦੇ ਵਿੱਚ ਇੱਕ ਵੀ ਵਿਸ਼ਵਾਸੀ ਇਹੋ ਜਿਹਾ ਨਹੀਂ ਹੋਣਾ ਚਾਹੀਦਾ ਜਿਹਦੇ ਕੋਲੇ ਪਵਿੱਤਰ ਬਾਈਬਲ ਨਾ ਹੋਵੇ। ਇਹ ਸ਼ਰਮ ਵਾਲੀ ਗੱਲ ਆ ਕਿ ਇੱਕ ਬੰਦਾ ਕਹੇ ਕਿ ਮੈਂ ਚਰਚ ਨੂੰ ਚੱਲਿਆ ਤੇ ਉਹਦੇ ਹੱਥ 'ਚ ਬਾਈਬਲ ਨਾ ਹੋਵੇ।
ਬਹੁਤ ਸਾਰੇ ਉਹ ਬਾਈਬਲ ਖਰੀਦਣ ਦੀ ਜਗ੍ਹਾ ਤੇ ਮੋਬਾਈਲ ਤੇ ਡਾਊਨਲੋਡ ਕਰ ਲੈਂਦੇ ਆ। ਜਿਹੜੀਆਂ ਮੋਬਾਈਲ ਦੇ ਉੱਤੇ ਤੁਸੀਂ ਡਾਊਨਲੋਡ ਕਰਦੇ ਆ, ਉਹਦੇ ਵਿੱਚ 25% ਮਿਸਟੇਕਸ ਆ, 25% ਗਲਤੀਆਂ ਆ ਉਹਨਾਂ ਬਾਈਬਲਸ ਦੇ ਵਿੱਚ। ਉਹਨਾਂ ਦਾ ਤਰਜਮਾ ਗਲਤ ਆ, ਉਹ ਠੀਕ ਨਹੀਂ ਆ। ਇਸ ਲਈ ਅਸਲੀ ਵਾਲੀ ਬਾਈਬਲ ਲੈਣ ਦੀ ਕੋਸ਼ਿਸ਼ ਕਰੋ। ਅਰੇ ਤੁਹਾਨੂੰ ਆਲਮੋਸਟ ਹਰੇਕ ਲੈਂਗੁਏਜ ਦੇ ਵਿੱਚ ਅਵੇਲੇਬਲ ਮਿਲ ਸਕਦੀ ਆ। ਔਰ ਜਿਨ੍ਹਾਂ ਦੇ ਕੋਲ ਹੈਗੀ ਆ, ਹੱਥ ਜੋੜ ਕੇ ਬੇਨਤੀ ਕਰਦੇ, ਕਿਰਪਾ ਕਰਕੇ ਪੜ੍ਹ ਲਿਆ ਕਰੋ। ਇਹ ਕੋਈ ਤਵੀਤ ਥੋੜੀ ਆ ਜਿੰਨੇ ਡੋਲੇ ਦੇ ਨਾਲ ਬੰਨੇ ਤੇ ਅਸਰ ਕਰਨਾ ਆ। ਜਾਂ ਤੁਸੀਂ ਇਹਨੂੰ ਸਰਾਣੇ ਰੱਖ ਕੇ ਸੌਂਗੇ ਤਾਂ ਫੇਰ ਬਸ ਕੋਈ ਦੱਬਾ ਨਹੀਂ ਪੈਣਾ, ਕੋਈ ਡਰ ਨਹੀਂ ਲੱਗਣਾ, ਕੋਈ ਦੁਸ਼ਟ ਆਤਮਾ ਨਹੀਂ ਆਉਣਾ। ਇਹਨੇ ਉਦੋਂ ਤੱਕ ਕੰਮ ਨਹੀਂ ਕਰਨਾ ਜਦੋਂ ਤੱਕ ਅੱਖਾਂ ਦੀਆਂ ਤਾਕੀਆਂ ਥਾਣੀ ਮਨ ਵਾਲੀ ਬੈਠਕ 'ਚ ਜਾ ਕੇ ਨਾ ਬੈਠ ਗਈ। ਇਸ ਲਈ ਇਹਨੂੰ ਪੜ੍ਹਨਾ ਸ਼ੁਰੂ ਕਰੋ ਤਾਂ ਜੋ ਤੁਹਾਡੇ ਜੀਵਨ ਦੇ ਵਿੱਚ ਵਚਨ ਆਏ, ਵਚਨ ਜੜ ਫੜੇ, ਵਚਨ ਫਲ ਲੈ ਕੇ ਆਏ ਔਰ ਤੁਸੀਂ ਉਹਨਾਂ ਫਲਾਂ ਨੂੰ ਖਾਓ ਤੇ ਆਨੰਦਿਤ ਹੋਵੋ। ਹਾਲੇਲੂਇਆ।